ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਗੇ ਵੀਰ ਜੀ ਅੱਜ ਦੀ ਕਥਾ ਨਾ ਬਹੁਤ ਹੀ ਇੰਟਰਸਟਿੰਗ ਹੈ ਇਹਦੇ ਵਿੱਚ ਨਾ ਸੰਤ ਸਿੰਘ ਮਸਕੀਨ ਜੀ ਹੁਣੀ ਦੱਸਦੇ ਪਏ ਐ ਕਿ ਜਦੋਂ ਇੱਕ ਮੁਸਲਮਾਨ ਫਕੀਰ ਨੇ ਨਾ ਅੱਲਾ ਪਾਕ ਦੀ ਜ਼ਾਤ ਦਾ ਵਰਦ ਕਰਨਾ ਸ਼ੁਰੂ ਕਰ ਦਿੱਤਾ ਜ਼ਿਕਰ ਕਰਨਾ ਸ਼ੁਰੂ ਕਰ ਦਿੱਤਾ ਤਾਂ ਫਿਰ ਉਹਦੀ ਜ਼ਿੰਦਗੀ ਦੇ ਵਿੱਚ ਕਿਸ ਤਰ੍ਹਾਂ ਤਬਦੀਲੀਆਂ ਆਈਆਂ ਕਿਸ ਤਰ੍ਹਾਂ ਤਬਦਲਾਓ ਆਇਆ ਇਸ ਦੇ ਬਾਰੇ ਸਾਰਾ ਦੱਸਦੇ ਪਏ ਬਹੁਤ ਹੀ ਸ਼ਾਨਦਾਰ ਕਥਾ ਵੀਰ ਜੀ ਫਿਰ ਪਹਿਲਾਂ ਆਪਾਂ ਚੱਲ ਕੇ ਕਥਾ ਦੇਖ ਲੈਣੇ ਤੇ ਉਸ ਤੋਂ ਬਾਅਦ ਕਰਾਂਗੇ ਇਸ ਤੇ ਗੱਲਬਾਤ ਤੇ ਤੋਂ ਪਹਿਲੇ ਵੀਰਾਂ ਆਵਾਗੇ ਬੇਨਤੀ ਹੈ ਕਿ ਆਪਣੇ ਵੀਰਾਂ ਦੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਐਸੀ ਪੁਰਸ਼ ਨੂੰ ਕਹਿੰਦੇ ਨੇ ਜੀਵਨ ਮੁਕਤ ਰਹਿੰਦੇ ਇਸ ਤਨ ਦੇ ਚਨੇ ਤਨ ਤੋਂ ਨਿਰਲੇ ਭਾਈ ਮਨੀ ਸਿੰਘ ਐਸੇ ਹੀ ਸਨ ਭਾਈ ਮਤੀदास ਐਸੇ ਹੀ ਸਨ ਭਾਈ ਤਾਰੂ ਜੀ ਐਸੇ ਹੀ ਸਨ ਇਸਲਾਮੀ ਦੁਨੀਆ ਚ ਵੀ ਇੱਕ ਹੋਇਆ ਹੈ ਬੜਾ ਗਜ਼ਬ ਦਾ ਇਸੇ ਤਰ੍ਹਾਂ ਦਾ ਪੁਰਸ਼ ਮਨਸੂਰ ਜ਼ੁਨੈਦ ਦਾ ਚੇਲਾ ਸੀ ਜ਼ੁਨੈਦ ਨੇ ਇਸ ਨੂੰ ਧਿਆਨ ਸਾਧਨਾ ਦੱਸੀ ਸੀ ਜਪ ਕਰਿਆ ਕਰਦਾ ਸੀ ਅੱਲਾਹ ਹੁਦਾ ਜਪ ਕਰਦਾ ਸੀ ਇੱਕ ਦਿਨ ਉਹਦੇ ਜ਼ਬਾਨ ਚੋਂ ਉੱਚੀ ਹੋਕ ਨਿਕਲੀ ਅਨਲ ਹਕ ਅਨਲ ਹਕ ਅਨਲ ਹਕ ਕਿਦਰੇ ਧਨ ਧੋਨੀ ਨਾਲ ਟਕਰਾ ਗਈ ਨਾਪ ਖੁੱਲ ਗਈ ਰੱਬੁਲ ਮਜੀਦ ਹਜ਼ਰਤ ਬਾਬਾ ਨਾਨਕ ਨਿਕਲਿਆ ਮਨਸੂਰ ਦੇ ਕੰਠ ਤੋਂ ਅਨਲ ਹਕ ਮੈਂ ਹਕ ਹੋ ਗਿਆ ਮੈਂ ਸੱਚ ਹੋ ਗਿਆ ਜ਼ੁਨੇਦ ਕਹਿੰਦਾ ਐ ਮੇਰੇ ਬੱਚੇ ਇਸ ਡੇਰੇ ਤੋਂ ਬਾਹਰ ਤੂੰ ਇਹ ਨਹੀਂ ਕਹਿਣਾ ਨਹੀਂ ਤੇ ਮੈਂ ਤੈਨੂੰ ਬਚਾ ਨਹੀਂ ਸਕਾਂਗਾ ਇਹ ਕੁਫਰ ਨਹੀਂ ਬੋਲਣਾ ਤਾਂ ਮਨਸੂਰ ਕਹਿਣ ਲੱਗਾ ਅੱਛਾ ਮੇਰੇ ਮੁਰਸ਼ਦ ਮੈਂ ਨਹੀਂ ਕਹਾਂਗਾ ਨਹੀਂ ਕਹਾਂਗਾ ਪਤਾ ਜ਼ੁਨੈਦ ਨੇ ਕੀ ਆਖਿਆ ਨਹੀਂ ਇੰਜ ਨਹੀਂ ਕੋਈ ਪਤਾ ਨਹੀਂ ਤੂੰ ਮਸਤ ਫਕੀਰ ਹੈ ਤੂੰ ਖੁਦਾ ਦੀ ਕਸਮ ਚੁੱਕ ਕੇ ਨਹੀਂ ਕਹਾਂਗਾ ਹੁਣ ਜਦ ਮੁਰਸ਼ਿਦ ਆਗੇ ਦੇ ਵਿਚਾਰਾ ਕੀ ਕਰੇ ਉਹਨੇ ਆਖ ਦਿੱਤਾ ਕਸਮੇ ਖੁਦਾ ਅਨਲ ਹਕ ਨਹੀਂ ਕਹਾਂਗਾ ਨਹੀਂ ਕਹਾਂਗਾ ਸ਼ਾਮ ਦੇ ਸਮੇਂ ਕਹਰਾ ਦੇ ਸਾਰੇ ਫਕੀਰਾਂ ਨੇ ਬਾਦਸ਼ਾਹ ਦੇ ਘਰ ਜਾਣਾ ਸੀ ਉਹਨੇ ਸਾਰਿਆਂ ਦਾ ਲੰਗਰ ਆਖਿਆ ਸੀ ਜਿਹਨੂੰ ਬ੍ਰह्म ਭੋਜ ਕਹਿੰਦੇ ਨੇ ਅਸੀਂ ਲੰਗਰ ਕਹਿੰਦੇ ਹਾਂ ਉਹਨੇ ਸਾਰੇ ਫਕੀਰਾਂ ਨੂੰ ਦਾਵਤ ਦਿੱਤੀ ਸੀ ਜਿਹੜੇ ਚੋਟੀ ਦੇ ਨਾਮ ਵਰ ਫਕੀਰ ਸਨ ਮਿਸਰ ਦੇ ਵਿੱਚ ਖਾਸ ਕਰਕੇ ਕਾਹਰਾ ਦੇਚ ਤੋਂ ਜ਼ੁਨੈਦ ਨੂੰ ਵੀ ਤੇ ਸੱਦੇ ਪੱਤਰ ਆਇਆ ਸੀ ਤੇ ਸੱਦੇ ਪੱਤਰ ਵਿੱਚ ਇਹ ਸੀ ਹਾਰੇ ਫਕੀਰ ਆਪਣੇ ਨਾਲ ਇੱਕ ਦੋ ਸ਼ਿਸ਼ ਲੈ ਸਕਦਾ ਹੈ ਸ਼ਾਮ ਨੂੰ ਤਿਆਰ ਹੋ ਕੇ ਜਦ ਜ਼ੁਨੈਦ ਚੱਲਣ ਲੱਗੇ ਤਾਂ ਇੱਕਦਮ ਖਿਆਲ ਆਇਆ मंसूर بیٹھے ਚੱਲ ਤੂੰ ਮੇਰੇ ਨਾਲ ਅਜੇ ਤੂੰ ਰੋਟੀ ਨਹੀਂ ਖਾਧੀ ਚੱਲ ਮੇਰੇ ਨਾਲ ਬਾਦਸ਼ਾਹ ਦੇ ਘਰ ਦਾਵਤ ਹੈ ਉਹਨੇ ਸਾਰੇ ਫਕੀਰਾਂ ਨੂੰ ਬੁੜਾਇਆ ਚੱਲिए ਹੁਣ ਮੁਰਸ਼ਦ ਦਾ ਹੁਕਮ ਵਿਚਾਰਾ ਨਾਲ ਚੱਲ ਪਿਆ ਪਹੁੰਚ ਗਏ ਬਾਦਸ਼ਾਹ ਦੇ ਮਹਿਲ ਜਿਵੇਂ ਇਸਲਾਮੀ ਢੰਗ ਹੁੰਦਾ ਦਸਤਰਖਾਨ ਵਿਛਾਇਆ ਹੋਇਆ ਸੀ ਗੋਲ ਧਾਇਰੇ 'ਚ ਫਕੀਰ ਬੈਠੇ ਨੇ ਕੋਈ 50 60 ਦੇ ਕਰੀ ਅੱਗੋ ਬਾਂਡੇ ਰੱਖੇ ਜਾ ਰਹੇ ਨੇ ਵਿਚਕਾਰ ਬਾਦਸ਼ਾਹ ਵੀ ਬੈਠਾ ਇਤਨੇ ਸਾਰੇ ਅਨਭਵੀ ਫਕੀਰ ਹੋਵਨ ਕਿ ਗੱਲਾਂ ਤੇ ਖੁਦਾ ਦੀਆਂ ਚੱਲਣ ਗਿਆ ਰੱਬ ਦੀਆਂ ਗੱਲਾਂ ਚੱਲ ਪਈਆਂ ਜਦ ਜ਼ੁਨੈਦ ਦੀ ਵਾਰੀ ਆਈ ਤੋ ਜ਼ੁਨੈਦ ਸਿਰਫ ਉਪਰੋਂ ਉਪਰੋਂ ਗੱਲ ਨਹੀਂ ਕਰਦਾ ਸੀ ਗਹਿਰਾਈ ਤੋਂ ਜਿੰਨੀ ਗਹਿਰਾਈ ਤੋਂ ਧੁਨ ਨਿਕਲਦੀ ਸੀ ਉਤਨੇ ਗਹਿਰੇ ਉਸਦੀ ਸ਼ਰਧਾ ਸੀ ਉਤਨਾ ਗਹਿਰਾ ਉਸਦਾ ਵਿਸ਼ਵਾਸ ਸੀ ਉਤਨੀ ਗਹਿਰੀ ਉਸਦੀ ਅਕੀਦਤ ਸੀ ਦੋ ਚਾਰ ਲਫ਼ਜ਼ ਹੀ ਅਜੇ ਖੁਦਾ ਬਾਰੇ ਬੋਲੇ ਹੈ ਤੇ ਮਨਸੂਰ ਦੇ ਕੰਠ ਤੋਂ ਨਿਕਲ ਗਿਆ ਅਨਲਹ ਅਨਰਗ ਬਾਦਸ਼ਾ ਨੂੰ ਕਰੋਧ ਆ ਗਿਆ ਗੁੱਸਾ ਚੜ ਗਿਆ ਹੈ ਕਿ ਕਾਫਰ ਨਾਲ ਰੱਖਿਆ ਤੂੰ ਇਹ ਕਾਫਰ ਨੂੰ ਇੱਥੇ ਲੈ ਆਇਆ ਮੇਰੇ ਕੋਲ ਮੇਰਾ ਸਾਰਾ ਸਵਾਬ ਖਰਾਬ ਕਰ ਦੇਤਾ ਸਵਾਬ ਭਾਵੇਂ ਮੈਂ ਪੁੰਨ ਦਾ ਕੰਮ ਕੀਤਾ ਸੀ ਤੂੰ ਸਾਰਾ ਪਾਪ ਦੇ ਵਿੱਚ ਬਦਲ ਦਿੱਤਾ ਮੈਂ ਤੇ ਸਾਰੇ ਫਕੀਰਾਂ ਨੂੰ ਦਾਵਤ ਦਿੱਤੀ ਸੀ ਸਾਰਿਆਂ ਨੂੰ ਬਸਤਰ ਦੇਣੇ ਸਨ ਧਨ ਦੇਣਾ ਸੀ ਮੈਂ ਪਰ ਇਸ ਕਾਫਰ ਨੂੰ ਲਿਆ ਕੇ ਤੂੰ ਮੇਰਾ ਸਵਾਬ ਗੁਨਾਹ ਦੇ ਚ ਬਦਲ ਦਿੱਤਾ ਮੇਰੇ ਪੁੰਨ ਨੂੰ ਪਾਪ ਦੇ ਚ ਬਦਲ ਦਿੱਤਾ ਇਸ ਕਾਫਰ ਨੂੰ ਤੂੰ ਹੁਣ ਨਾਲ ਨਹੀਂ ਰੱਖਣਾ ਇਹਨੂੰ ਅਸੀਂ ਸਜ਼ਾ ਦੇ ਆ 16 ਦਿਨ ਉਸਤੇ ਮੁਕਦਮਾ ਚਲਿਆ ਕਾਜ਼ੀਆਂ ਨੇ ਫਤਵਾ ਲਾਇਆ ਇਹਨੂੰ ਸੂਲੀ ਤੇ ਚਾੜ ਕੇ ਮਾਰਿਆ ਜਾਏ ਔਰ ਸੂਲੀ ਚਾੜਨ ਤੋਂ ਪਹਿਲੇ ਇਸ ਨੂੰ ਪੱਥਰ ਵੀ ਮਾਰੋ ਕਸੂਰ ਕੀ ਅਨਲਹਕ ਅਨਲਹ ਉਹਦੇ ਕੰਢ ਤੋਂ ਨਿਕਲੇ ਅੰਨੈ ਕਸੂਰ ਸੂਲੀ ਤੇ ਚੜਨਾ ਚਰਖੀਆਂ ਤੇ ਚੜਨਾ ਜ਼ਿੰਦਾ ਜਲਾਣਾ ਤਤੀ ਤਵੀ ਤੇ ਬਿਠਾਣਾ ਉਬਲਦੀ ਦੇਗ ਦੇ ਚ ਬਿਠਾਣਾ ਇਸ ਤਰ੍ਹਾਂ ਦੀਆਂ ਭਿਆਨਕ ਸਜ਼ਾਵਾਂ ਉੱਥੋਂ ਇੱਥੇ ਆਈਆਂ ਇਹ ਵੀ ਮੈਂਜ਼ ਕਰਦੇ ਹਾਂ ਵਿਚਾਰਿਆਂ ਨੂੰ ਪਕੜ ਲਿਆ ਗਿਆ 16 ਦਿਨ ਮੁਕਦਮਾ ਚੱਲਿਆ ਕਈਆਂ ਦੀ ਗਵਾਹੀਆਂ ਲਈਆਂ ਗਈਆਂ ਨੇ ਕਿੱਥੇ ਕਿੱਥੇ ਆਖਿਆ ਸਾਰੇ ਨੇ ਦਾ ਇਹ ਕਹਿੰਦਾ ਹੀ ਰਹਿੰਦਾ ਅਨਲੌਗ ਦੈਸ ਦੀ ਮौज ਆਉਂਦੀ ਕਹਿ ਦਿੰਦਾ ਅਨਲੌਗ ਅੱਜ 16 ਦਿਨ ਸੀ ਭਰੇ ਮੈਦਾਨ ਦੇ ਵਿੱਚ ਇਹਨੂੰ ਸੂਲੀ ਤੇ ਚੜਨ ਵਾਸਤੇ ਲੈ ਜਾ ਰਹੇ ਤਮਾਸ਼ੀਨ ਆਏ ਨੇ ਦੁਨੀਆ ਆਈ ਹੈ ਕਿਉਂਕਿ ਕਾਫਰ ਸਮਝਦੇ ਨੇ ਤੋਂ ਅੰਦਰ ਗਿਰਣਾ ਹੈ ਲੋਕਾਂ ਦੇ ਕਿਰਣਾ ਜ਼ੁਨੈਦ ਵੀ ਆਇਆ ਜਿਹੜਾ ਉਸ ਦਾ ਮੁਰਸ਼ਦ ਸੀ ਜਿਸ ਨੇ ਸਭ ਦੱਸਿਆ ਸੀ ਪਾਲਿਆ ਸੀ ਪੋਸਿਆ ਸੀ ਵੱਡਾ ਕੀਤਾ ਸੀ ਸਿਰਫ ਸਰੀਰਕ ਤੌਰ ਤੇ ਨਹੀਂ ਧਾਰਮਿਕ ਤੌਰ ਤੇ ਵੀ ਵੱਡਾ ਕੀਤਾ ਸੀ ਜਪ ਕਰਦਿਆਂ ਕਰਦਿਆਂ ਉਹ ਅਖੀਰਲੀ ਅਵਸਥਾ ਤੇ ਪਹੁੰਚਿਆ ਸੀ ਜ਼ੁਨੈਦ ਕੋਲ ਪਹੁੰਚਿਆ ਮਨਸੂਰ ਨੂੰ ਸੰਬੋਧਨ ਕਰਦਿਆਂ ਉਸ ਨੇ ਬੜੇ ਕੀਮਤੀ ਬੋਲ ਕਹੇ ਨੇ اے ਮੇਰੇ ਬੱਚੇ ਪਾਗਲਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਪਾਗਲਪਨ ਹੈ ਮੈਨੂੰ ਐਸਾ ਮਹਿਸੂਸ ਹੁੰਦਾ ਭੀੜ ਪਾਗਲਾਂ ਦੀ ਸਿਆਣਾ ਤੋਂ ਇੱਕ ਪਤਾ ਹੈ ਮਹਾਤਮਾ ਬੁੱਧ ਨੇ ਕੀ ਆਖਿਆ ਸੀ ਆਪਣੇ ਚਚੇਰੇ ਭਰਾ ਆਨੰਦ ਨੂੰ ਆਨੰਦ ਬਹੁਤ ਵੱਡੀ ਭੀੜ ਦੇ ਵਿੱਚ ਕੋਈ ਚੰਗੇ ਮਨੁੱਖ ਨਹੀਂ ਹੁੰਦੇ ਪਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਭੀੜ ਨਹੀਂ ਆਉਂਦੀ ਕਦੀ ਵੀ ਸੂਤਰ ਹੈ ਕਿ ਛੋਟਾ ਜਿਹਾ ਧੰਮ ਪਰ ਦਸ ਸੂਤਰ ਹੈ ਆਨੰਦ ਚチェਰਾ ਵਿਰਾਸੀ ਉਮਰ ਦੇ ਚ ਵੱਡਾ ਸੀ ਚੇਲਾ ਬਣ ਗਿਆ ਸੀ ਆਨੰਦ ਬਹੁਤ ਵੱਡੀ ਭੀੜ ਦੇ ਚ ਕੋਈ ਚੰਗੇ ਮਨੁੱਖ ਨਹੀਂ ਆਉਂਦੇ ਔਰ ਚੰਗੇ ਮਨੁੱਖਾਂ ਦੀ ਜ਼ਮੀਨ ਤੇ ਕਦੀ ਵੀ ਡ ਨਹੀਂ ਕਦੀ ਵੀ ਜ਼ੁਨੇਦ ਕਹਿੰਦਾ ਇਤਨੀ ਵੱਡੀ ਭੀੜ ਦੇ ਚ ਪਾਗਲਾਂ ਦੀ ਭੀੜ ਵਿੱਚ ਇਤਨਾ ਸਿਆਣਾ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਜਿਵੇਂ ਪਾਗਲਪਨ ਬੁਨਾ ਗਾਰਾਂ ਦੀ ਭੀੜ ਵਿੱਚ ਇਤਨਾ ਸਵਾਭਸ਼ੀਲ ਹੋ ਜਾਣਾ ਵੀ ਮੈਨੂੰ ਇੰਜ ਲੱਗਦਾ ਜਿਵੇਂ ਇੱਕ ਗੁਨਾਹ ਹੋਵੇ ਇੱਕ ਗੁਨਾਹ ਹੋਵੇ ਇਹ ਜ਼ੁਨੈਦ ਕਹਿੰਦਾ ਹੈ ਭੀੜ ਪਾਗਲਾਂ ਦੀ ਹੈ ਸਿਆਣਾ ਤੋਂ ਇੱਕ ਹੈ ਭੀੜ ਗੁਨਾਗਾਰਾਂ ਦੀ ਹੈ ਪੁਨੀਤ ਤੋਂ ਇੱਕ ਹੈ ਮੈਂ ਨਹੀਂ ਬਚਾ ਸਕਦਾ ਮੈਂ ਨਹੀਂ छुड़ा ਸਕਦਾ ਮੈਨੂੰ ਦੁੱਖ ਹੈ ਬਹੁਤ ਦੁੱਖ ਹੈ ਲੇਕਿਨ ਮੈਂ ਇੱਥੇ ਆਇਆ ਦੁੱਖ ਪ੍ਰਗਟ ਕਰਨ ਲਈ ਨਹੀਂ ਇੱਕ ਗਿਲਾ ਕਰਨ ਲਈ ਨਹੀਂ ਮਨਸੂਰ ਕਹਿੰਦਾ ਮੇਰੇ ਮੁਰਸ਼ਿਦ ਕੀ ਗਿਲਾ ਹੈ ਮੇਰੇ ਕੋਲ ਕੀ ਨਹੀਂ ਗਲਤੀ ਹੋਈ ਤੁਹਾਨੂੰ ਕੀ ਗਿਲਾ ਹੈ जुनैद है गिला ए है तू खुदा दी कसम चुकी सी कसम खुदा अनल हक नहीं कमांगा पर तू आखे मेरे सामने आखे भरी महफिल च आख तू खुदा दी कसम तोड़ी है ए क्यों कहते क्यों कहता है बस मैं ये गिला करना है तू पुनीत है तू महान है ਤੂੰ ਬਹੁਤ ਵੱਡਾ ਸਿਆਣਾ ਹੈ دانشਮੰਦ ਹੈ ਪਰ ਇੱਕ ਗਲਤੀ ਇਹ ਪਹਾੜ ਜੈਸੀ ਤੇਰੇ ਕੋਲ ਹੋਈ ਹੈ ਤੂੰ ਖੁਦਾ ਦੀ ਕਸਮ ਚੁੱਕੀ ਹੈ ਤੇ ਫਿਰ ਅਨਲ হক ਆਖੇ ਹੁਣ ਪਤਾ ਮਨਸੂਰ ਕੀ ਕਹਿੰਦਾ ਮੇਰੇ ਮੁਰਸ਼ਦ ਮੈਂ ਅਨਲ হক ਨਹੀਂ ਆਖਿਆ ਨਹੀਂ ਆਖਿਆ ਮਨਸੂਰ ਤੇ ਪਤਾ ਨਹੀਂ ਕਦੋਂ ਦਾ ਮਿਟ ਗਿਆ ਤੇ ਜੇ ਖੁਦਾ ਹੀ ਅਨਲ হক ਆਖਣ ਲੱਗ ਪਵੇ ਤੂੰ ਵਿਚਾਰਾ ਮਨਸੂਰ ਕੀ ਕਰੇਗਾ ਮੈਂ ਨਹੀਂ ਆਖਿਆ ਮੈਂ ਨਹੀਂ ਆਖਿਆ ਕੰਨਨ ਸੁਨੇਦ ਨੇ ਆਪਣਾ ਸਿਰ ਮਨਸੂਰ ਦੇ ਕਦਮਾਂ ਤੇ ਰੱਖ ਦਿੱਤਾ ਤੂੰ ਨਹੀਂ ਆਖਿਆ ਵਾਕਈ ਖੁਦਾ ਤੇਰੇ ਅੰਦਰੋਂ ਬੋਲਿਆ ਤੂੰ ਨਹੀਂ ਜਲਾਦ ਨੇ ਭਾਈ ਮਨੇ ਸਿੰਘ ਦੇ ਪੈਰ ਕੱਟ ਦਿੱਤੇ ਨੇ ਹੱਥ ਕੱਟ ਦਿੱਤੇ ਨੇ ਗਰਦਨ ਦੀ ਵਾਰੀ ਤੇ ਭਾਈ ਸਾਹਿਬ ਜਪਜੀ ਸਾਹਿਬ ਦਾ ਪਾਠ ਕਿਸੇ ਧੁਨ ਵਿੱਚ ਕਰ ਰਹੇ ਸਨ ਮਸਤੀ ਦੇ ਵਿੱਚ ਸਿਰਫ ਤਿੰਨ ਪੌੜੀਆਂ ਰਹਿੰਦੀਆਂ ਸਨ ਤੇ ਸ਼ਲੋਕ ਰਹਿੰਦਾ ਸੀ ਭਾਈ ਸਾਹਿਬ ਬੋਲ ਪਏ ਥੋੜੀ ਦੇਰ ਰੁਕ ਜਾ ਇਹ ਮੇਰਾ ਪਾਠ ਪੂਰਾ ਹੋਣ ਲੈ ਮਕਮਲ ਹੋਣ ਲੈ ਕਿਉਂਕਿ ਜੀਵਨ ਇੱਕ ਸਾਜ਼ ਹੈ ਤੇ ਸਾਜ਼ ਨਾ ਰਿਹਾ ਤੂੰ ਮੈਂ ਉਹ ਪਾਠ ਨਹੀਂ ਕਰ ਸਕਾਂਗਾ ਤੂੰ ਗਰਦਨ ਕਟਣੀ ਹੈ ਕੱਟ ਪਰ ਥੋੜਾ ਜਿਆ ਰੁਕ ਜਾ ਜਲਾਦ ਕਹਿੰਦਾ ਮੈਨੂੰ ਇਜਾਜ਼ਤ ਨਹੀਂ ਇਸ ਤਰ੍ਹਾਂ ਦੀ ਮੈਂ ਨਹੀਂ ਰੁਕ ਸਕਦਾ ਵਾਰ ਕੀਤਾ ਗਰਦਨ ਧੜ ਤੋਂ ਅਲੱਗ ਕਰ ਦਿੱਤੀ ਕبھی ਸੰਤੋਖ ਸਿੰਘ ਜੀ ਗੁਰਪ੍ਰਤਾਪ ਦੇ ਲਿਖਦੇ ਨੇ ਰੋਮ ਰੋਮ ਦੇ ਵਿੱਚ ਉੱਚੀ ਧੁਨ ਸੂਰਜ ਹੈ ਸੂਰਜ ਪ੍ਰਕਾਸ਼ ਦੇ ਲਿਖਦੇ ਨੇ ਜਬਜੀ ਸਾਹਿਬ ਦੀ ਉੱਚੀ ਉੱਚੀ ਧੁਨ ਰੋਮ ਰੋਮ ਦੇ ਵਿੱਚ ਨਿਕਲ ਰਹੀ ਸੀ ਜਦ ਪਾਠ ਦਾ ਭੋਗ ਪਿਆ ਆਖਰੀ ਪ੍ਰਾਣ ਤਾਂ ਗਿਆ ਰੋਮ ਰੋਮ ਜੇ ਰਸਨਾ ਪਾਉ ਇਸ ਤਰ੍ਹਾਂ ਦਾ ਮੈਂ ਸੁਣਿਆ ਔਰ ਇਤਿਹਾਸ ਦੇ ਚ ਵੀ ਹੈ ਇਸ ਦਾ ਤਜਰਬਾ ਅਮਰੀਕਾ ਨੇ ਕੀਤਾ ਹੈ ਐਸਾ ਜਾਨਵਰ ਉਹਨਾਂ ਨੇ ਸਮੁੰਦਰ ਤੋਂ ਪਕੜੇ ਹੈ ਜੋ ਬੰਦਰ ਦੀ ਤਰ੍ਹਾਂ ਮਨੁੱਖ ਦੀ ਨਕਲਾਂ ਕਰਦਾ ਹੈ ਉਹਨੂੰ ਟ੍ਰੇਨਿੰਗ ਦਿੰਦੇ ਪੈਨ ਸਮੁੰਦਰ ਵਿੱਚ ਉਹ ਗਸ਼ਤ ਲਾਏਗਾ ਬਹੁਤ ਕੁਝ ਦੱਸਿਆ ਕਰੇਗਾ ਮੈਂ ਤਾਂ ਪੇਪਰਾਂ 'ਚ ਪੜ੍ਹ ਕੇ 당 ਰਹਿ ਗਿਆ ਇੱਕ ਜਾਨਵਰ ਐ ਸੂਰ ਦੀ ਸ਼ਕਲ ਦਾ ਥੋੜਾ ਜਿਹਾ ਲਕਿਨ ਮਨੁੱਖ ਦੀ ਨਕਲ ਕਰਦਾ ਹੈ ਰਬ ਦੀ ਨੇ ਉਹਨੂੰ ਪਕੜਿਆ ਉਹਨੂੰ ਤਰ੍ਹਾਂ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਗਈ ਉਸ ਦੀ ਬੋਲਣ ਦੀ ਆਦਤ ਬੜੀ ਹੈ ਯਾਨੀ ਆਵਾਜ਼ ਕੱਢਣ ਦੀ ਖੜਾ ਖੜਾ 1 ਮਿੰਟ ਬਾਅਦ ਆਵਾਜ਼ ਕੱਢੇਗਾ ਉੱਚੀ ਆਵਾਜ਼ ਕੱਢੇਗਾ ਉਹਨਾਂ ਨੇ ਤਜਰਬਾ ਕੀਤਾ ਇਹਦਾ ਮੂੰਹ ਬੰਦ ਕਰਦੇ ਆਂ ਦੇਖਦੇ ਆਂ ਦੇ ਅੰਦਰ ਬੋਲਣ ਦਾ ਇਹ ਕੂ ਕ ਕਰਨ ਦਾ ਆਵਾਜ਼ ਕਰਨ ਦਾ ਕਿਤਨਾ ਜਜ਼ਬਾ ਹੈ ਇਹ ਤੜਪਦਾ ਹੈ ਕਿ ਨਹੀਂ ਮੂੰਹ ਕੱਸ ਕੇ ਬੰਦ ਕੀਤਾ ਗਿਆ ਉਹਦੇ ਸਾਹਮਣੇ ਜਿਹੜੀ ਉਹਦੀ ਆਵਾਜ਼ ਸੀ ਜੋ ਰਿਕਾਰਡ ਕੀਤੀ ਗਈ ਸੀ ਉਹ ਰਿਕਾਰਡ ਚਲਾਈ ਗਈ ਹੈ ਟੇਪ ਚਲਾਈ ਗਈ ਹੁਣ ਉਹ ਤੜਪਦਾ ਹੈ ਕੋਸ਼ਿਸ਼ ਕਰਦਾ ਹੈ ਮੂੰਹ ਚੋਂ ਆਵਾਜ਼ ਕੜਨਾ ਪਰ ਮੂੰਹ ਬੰਨੇ ਹੋਇਆ ਹੈ ਉਹਦੇ ਰੋਂਗਟੇ ਖੜੇ ਹੋ ਗਏ ਸਰੀਰ ਦੇ ਸਾਰੇ ਰੌਣਕਿਆਂ ਦੇ ਚੋਂ ਉਹ ਆਵਾਜ਼ ਆਉਣ ਲੱਗ ਪਈ ਇੱਕ ਸੈਂਟਿਸਟ ਦਾ ਇਹ ਲੇਖ ਪੜ੍ਹ ਕੇ ਮੈਂ ਤੇ दंग ਰਹਿ ਗਿਆ ਫਿਰ ਗੱਲ ਸਪਸ਼ਟ ਹੋ ਗਈ ਰੋਮ ਰੋਮ ਜੈ ਰਸਨਾ ਦਾ ਗੁਰਮੁਖ ਰੋਮ ਰੋਮ ਹਰਦੇ ਆਵੇ ਜਜ਼ਬੇ ਨਾਲ ਇਤਨਾ ਭਰ ਜਾਂਦਾ ਹੈ ਇੱਕ ਜ਼ਬਾਨ ਛੋਟੀ ਪੈ ਜਾਂਦੀ ਹੈ ਪਿੱਛੋਂ ਜਜ਼ਬੇ ਦਾ ਹੜ ਆ ਜਾਂਦਾ ਹੈ ਇੱਕ ਜ਼ਬਾਨ ਨਾਲ ਉਹ ਧੁਨ ਕੱਢਣੀ ਔਖੇ ਹੋ ਜਾਂਦੀ ਹੈ ਰੋਮ ਰੋਮ ਰਸਨਾ ਵੱਲ ਜਾਂਦੀ ਹੈ ਭਾਈ ਸਾਹਿਬ ਭਈ ਮਨੀ ਸਿੰਘ ਜੀ ਦੇ ਰੋਮ ਰੋਮ ਦੇ ਚੋਂ ਇਹ ਪਾਠ ਦੀ ਆਵਾਜ਼ جاری ਸੀ ਪਾਠ ਦਾ ਭੋਗ ਪਿਆ ਭਾਈ ਸਾਹਿਬ ਦੇ ਸਰੀਰ ਦਾ ਅੰਤ ਹੋਇਆ ਕਹਿਣ ਤੋਂ ਮੁਰਾਦ ਐਸੇ ਪੁਰਸ਼ ਸਰੀਰ ਤੋਂ ਨਿਰਲੇਪ ਹੋ ਜਾਂਦੇ ਐਸੇ ਮਨੁੱਖ ਸਰੀਰ ਦੇ ਹੁੰਦਿਆਂ ਹੋਇਆਂ ਸਰੀਰ ਨੂੰ ਰੱਖ ਕੇ ਵੀ ਕਿਦਰੇ ਭਰਮਣ ਕਰ ਸਕਦੇ ਨੇ ਗੁਰੂ ਹਰ Rai ਸਾਹਿਬ ਜੋ ਥੋੜਾ ਬਹੁਤ ਨਰਾਜ਼ ਹੋਏ ਬਾਬਾ ਰਾਮ ਰਹੇ ਤੇ ਇਕ ਤੇ 72 ਕਰਮਾਤਾ ਉਸਨੇ ਔਰੰਗਜ਼ੇਬ ਨੂੰ ਦਿਖਾਈਆਂ ਦੂਸਰਾ ਅਕਸਰ ਪੰਜਵੇਂ ਦਸਵੇਂ ਦਿਨ ਆਪਣੇ ਸੂਖਸ਼ਮ ਸਰੀਰ ਨੂੰ ਅਸਥੂਲ ਸਰੀਰ ਦੇ ਚੋਂ ਕੱਢ ਦਿੰਦੇ ਸਨ ਚਲੇ ਜਾਂਦੇ ਸਨ ਇਹਨੂੰ ਰਵਦਾਸ ਇੰਜ ਕਹਿੰਦੇ ਨੇ ਜਿਉਂ-ਜਿਉਂ ਸਹਿਰ ਕਰੇ ਤਿਉਂ ਬਾਵੇ ਮਹਿਰਮ ਮੈਲ ਨਾ ਕੋ ਅਟਕਾਵੇ ਹਰ ਗ੍ਰਹਿ ਨੇ ਛਤਰ ਦੇ ਮੇਰੇ ਮਹਿਰਮ ਨੇ ਮਹਿਰਮ ਕਹਿੰਦੇ ਨੇ ਆਪਣੇ ਤਰਸ ਪਿਆ ਮੈਂ ਰਹਿਮਤ ਹੋਈ ਜਿਹੜੇ ਸਾਰੇ ਪੜਦੇ ਨੇ ਰਹਿਮਤ ਸ਼ਬਦ ਨਹੀਂ ਗਏ ਤਰਸ ਪਿਆ ਮੈਂ ਰਹਿਮਤ ਹੋਈ ਤਰਸ ਖਾਵੇ ਪ੍ਰਮਾਤਮਾ ਨੇ ਪ੍ਰਮਾਤਮਾ ਸਾਡਾ ਆਪਣਾ ਹੋ ਗਿਆ ਮਹਿਰਮ ਮਹਿਰਮ ਤਰਸ ਪਿਆ ਮੈਂ ਰਾਮਤ ਹੋਈ ਸਤਿਗੁਰ ਸੱਜਣ ਮਿਲਿਆ ਮਹਿਰਮ ਮੈਲ ਨਾ ਕੋ ਅਟਕਾਵੇ ਰਬਦਾਸ ਕਹਿੰਦੇ ਸਭ ਮੇਰੇ ਮਹਿਰਮ ਨੇ ਮੈਨੂੰ ਕਿਸੇ ਵੀ ਗ੍ਰਹਿ ਨਿਛੱਤਰ ਦੇ ਜਾਣ ਵਿੱਚ اٹਕ ਨਹੀਂ ਹੈ ਇਹ ਖੁਲਾਸਾ ਵੀ ਕਿਸੇ ਵਕਤ ਮੈਂ ਤੁਹਾਡੇ ਸਾਹਮਣੇ ਕਰਾਂਗਾ ਸੂਖਸ਼ਮ ਸਰੀਰ ਕਿਧਰੇ ਦਾ ਕਿਧਰੇ ਜਾ ਸਕਦਾ ਹੈ ਸ਼ੰਕਰਾਚਾਰੀਆ ਆਦਿ ਸ਼ੰਕਰਿਆਚਾਰੀਆ ਬਨਾਰਸ ਦਾ ਰਾਜਾ ਗੁਜ਼ਰਿਆ ਸੀ ਆਪਣੇ ਸਰੀਰ ਦੇ ਚੋਂ ਸੂਖਸ਼ਮ ਸਰੀਰ ਕੱਢ ਕੇ ਉਹਦੇ ਵਿੱਚ ਪ੍ਰਵੇਸ਼ ਕੀਤਾ ਇੱਕ ਤਜਰਬੇ ਦੇ ਤੌਰ ਤੇ ਲੰਬੀ ਚੌੜੀ ਬਹਿਸ ਹੋ ਰਹੀ ਸੀ ਮੰਡਨ ਮਿਸ਼ਰ ਨਾਲ ਉਸ ਕਰਕੇ ਇੱਕ ਲੰਬਾ ਚੌੜਾ ਇਤਿਹਾਸ ਹੈ ਅਕਸਰ ਸ਼ੰਕਰਾਚਾਰੀਆ ਵੀ ਇਸ ਤਰ੍ਹਾਂ ਕਰ ਲੈਂਦਾ ਸੀ बाबा राम राय ਤੇ ਹਰ ਪੰਜਵੇਂ ਦਸਵੇਂ ਦਿਨ ਕਰ ਲੈਂਦੇ ਸੀ ਨਿਰਲੇਪ ਇੱਕ ਦਿਨ ਪਤਨੀ ਨੂੰ ਕਹਿਣ ਲੱਗੇ ਮੈਂ 7 ਦਿਨਾਂ ਬਾਅਦ ਆਵਾਂਗਾ ਸ਼ਾਮ ਤੱਕ ਨਹੀਂ ਜਿਵੇਂ ਮੈਂ ਘੰਟੇ ਦੋ ਘੰਟੇ ਚਾ ਜਾਣਾ ਇਸ ਤਰ੍ਹਾਂ ਨਹੀਂ ਤੂੰ 7 ਦਿਨ ਤੱਕ ਮੇਰੇ ਸਰੀਰ ਦੀ ਸੰਭਾਲ ਰੱਖੇ ਸੂਖਸ਼ਮ ਸਰੀਰ ਦਾ ਸੰਬੰਧ ਤੇ ਟੁੱਟ ਗਿਆ ਉਹ ਨਹੀਂ ਹੈ ਅਸਥੂਲ ਪਿਆ ਮਸੰਦ ਜੋ ਖਾਰ ਖਾਂਦੇ ਸਨ RAM RAAY ਤੋਂ ਕਿ ਸੋਚਦੇ ਸਨ ਇਹਦੇ ਹੁੰਦੇ ਹੋਏ ਗੁਰੂ ਬਣਨਾ ਸਾਡਾ ਬੜਾ ਔਖਾ ਹੈ ਇਹਨੂੰ ਖਤਮ ਕਰੀਏ ਤੋ ਪਤਾ ਕੀ ਹੈ ਚੀਤਾ ਸਜਾ ਲਈ ਅਰਥੀ ਬਣਾ ਲਈ ਤੇ ਲਿਟਾ ਦਿੱਤਾ RAM RAAY ਨੂੰ ਲੈ ਜਾਣ ਲੱਗੇ ਪਤਨੀ ਰੋਂਦੀ ਪਈਏ ਬਈ ਉਹਨਾਂ ਨੇ ਕਿਹਾ ਸਤਵੇਂ ਦਿਨ ਮੈਂ ਆ ਜਾਣਾ ਕੋ ਇਸ ਤਰ੍ਹਾਂ ਕਰਦੇ ਹੁੰਦੇ ਨੇ ਤੁਸੀਂ ਜ਼ਿੰਦਾ ਮਨੁੱਖ ਨੂੰ ਜਲਾ ਰਹੇ ਹੋ ਉਹ ਤੜਪਦੀ ਰਹਿ ਗਈ ਉਹ ਲੈ ਗਈ ਸ਼ਮਸ਼ਾਨਗੜ ਅਗਲਾ ਦਿੱਤੀ ਅੱਧਾ ਸਰੀਰ ਜਲ ਗਿਆ ਉਦੋਂ ਸੂਕਸ਼ਮ ਸਰੀਰ ਵਾਪਸ ਆਇਆ ਕਿਦੜੇ ਖਬਰ ਪਹੁੰਚ ਗਈ ਹੋਣਾ ਪਰ ਹੁਣ ਸਰੀਰ ਰਹਿਣ ਦੇ ਲਾਇਕ ਨਹੀਂ ਰਿਹਾ ਸੀ ਅੱਧੇ ਤੋਂ ਜ਼ਿਆਦਾ ਜਲ ਗਿਆ ਸੀ ਫਿਰ ਵੀ ਸਰੀਰ ਦੇ ਵਿੱਚ ਪ੍ਰਵੇਸ਼ ਕਰਕੇ ਉੱਚੀ ਆਵਾਜ਼ ਨਾਲ ਬੋਲੇ RAM ਰਾਏ ਐ ਮਸੰਦੋ ਤੁਸੀਂ ਮੈਨੂੰ ਜ਼ਿੰਦਾ ਜਲਾਇਆ ਕੱਲ ਗਈ ਦਰਤਾਂ ਨੂੰ ਜ਼ਿੰਦਾ ਜਲਾਏਗਾ ਇਹ ਇਤਿਹਾਸ ਹੈ ਇਹ ਗੁਰੂ ਗੋਬਿੰਦ ਸਿੰਘ ਨੇ ਉਹਨਾਂ ਹੀ ਮਸੰਦਾਂ ਨੂੰ ਡੇਰਾ ਦੋਂਦੇ ਜ਼ਿੰਦਾ ਜਲਾਇਆ ਦੁਸ਼ਟ ਹੋ ਗਏ ਸੀ ਬੜੇ ਜ਼ਾਲਮ ਹੋ ਗਏ ਸੀ ਰਾਮ ਰਾਏ ਅਕਸਰ ਇਸ ਤਰ੍ਹਾਂ ਜੋ ਹੈ ਕਰਦਾ ਹੁੰਦਾ ਸੀ ਨਿਰਲੇਪ ਹੋ ਜਾਂਦਾ ਸੀ ਇਸ ਤਰ੍ਹਾਂ ਦੇ ਪੁਰਸ਼ ਸਰੀਰ ਦੇ ਕਸ਼ਟ ਤੋਂ ਵੀ ਨਿਰਲੇਪ ਹੋ ਜਾਂਦੇ ਕਿਉਂਕਿ ਸਰੀਰ ਨਾਲ ਸੰਬੰਧ ਨਹੀਂ ਰਹਿ ਜਾਂਦਾ ਮਨਸੂਰ ਨੂੰ ਸੂਲੀ ਤੇ ਚੜਾਇਆ ਜਾ ਰਿਹਾ ਹੈ ਮੁਸਕਰਾਉਂਦਾ ਹੀ ਰਿਹਾ ਬੰਦ-ਬੰਦ ਕਠੇ ਜਾ ਰਹੇ ਨੇ ਮਨ ਹੀ ਸੰਗਦੇ ਪਾਠ ਕਰਦੇ ਪਾਠ ਕਰਦੇ ਰਹੇ ਉਬਲਦੀ ਦੇਗ ਦੇ ਚ ਬੈਠੇ ਨੇ ਤਤੀ ਤਵੀ ਤੇ ਬੈਠੇ ਨੇ ਗੁਰੂ ਅਰਜਨ ਦੇਵ ਜੀ ਕਹਿੰਦੇ ਆ ਗਿਆ ਮੈਂ ਭੂਖ ਸੋਈ ਕਰ ਸੁਖਾ ਸੋਗ ਹਰਖ ਨਹੀਂ ਜਾਣਿਓ ਜੋ ਜੋ ਹੁਕਮ ਬਿਓ ਸਾਹਿਬ ਕਾ ਸੋ ਮਾਥੇ ਲੈ ਮਾਨਿਆ ਜਿਤਨੇ ਚਿਰ ਤੱਕ ਇਸ ਸਰੀਰ ਦੇ ਨਾਲ ਲਿਪਾਏ ਮਾਣੇ ਮਨੁੱਖ ਇਸ ਸਰੀਰ ਮਿਲਦਾ ਰਹੇਗਾ ਮਿਲਦਾ ਰਹੇਗਾ ਜੁਗ ਜੁਗ ਮੇਰ ਸਰੀਰ ਕਾ ਵਾਸ਼ਨਾ ਬੱਦ੍ਹਾ ਆਵੇ ਜਾਏ ਤੇ ਦੁਖ ਸੁਖ ਦੇ ਚ ਜਨਮ ਬੀਤਿਤ ਕਰਦਾ ਰਹੇਗਾ ਜਮੇਗਾ ਮਰੇਗਾ ਕਰਾਂ ਸਾਰੇ ਦੁਖ ਭੋਗੇਗਾ ਸੁਖ ਵੀ ਭੋਗੇਗਾ ਕਦੀ ਦਿਨ ਤੇ ਕਦੀ ਰਾ ਜਨਮ ਮਰਨ ਤੋਂ ਉਸ ਦਿਨ ਰਹਿਤ ਹੋਵੇਗਾ ਕਦੋਂ ਜੋਤੀ ਜੋਤ ਰਣੀ ਜੇ ਦਿਨ ਸੋਕਸ਼ਮ ਸਰੀਰ ਜੋ ਜੋਤ ਹੈ ਪਰਮਾਤਮਾ ਦੇ ਚਿਲੇਨ ਹੋ ਜਾਏਗਾ ਉਸ ਤੋਂ ਪਹਿਲੇ ਨੇ ਤੇ ਚੰਦਾ ਰਹੇਗਾ ਭਾਰਤ ਵਿੱਚ ਸਭ ਤੋਂ ਵੱਡਾ ਦੁੱਖ ਜਨਮ ਨੂੰ ਮੰਨਦੇ ਨੇ ਤੇ ਮਰਨ ਨੂੰ ਮੰਨਦੇ ਨੇ ਬਾਕੀ ਸਾਰੇ ਦੁੱਖ ਜਨਮ ਮਰਨ ਦੇ ਵਿਚਕਾਰ ਨੇ ਸਭ ਤੋਂ ਵੱਡਾ ਦੁੱਖ ਜਨਮ ਜਮ ਜਮ ਮਰੇ ਮਰੇ ਫਿਰ ਜਮੇ ਬਹੁਤ ਸਜ਼ਾ ਹੈ ਪਿਆਦ ਇਸ ਲੰਮੇ ਬਹੁਤ ਵੱਡੀ ਸਜ਼ਾ ਮਿਲ ਗਈ ਕਿ ਜਮਦਾ ਹੈ ਮਰਦਾ ਹੈ ਜਮਦਾ ਹੈ ਮਰਦਾ ਹੈ ਪ੍ਰਭ ਜਨਮ ਮਰਨ ਨੇ ਵਾਰ ਹਾਰ ਪਰਿਓ ਦਵਾਰ ਇਹ ਉਦੋਂ ਹੁੰਦਾ ਜਦ ਧੁਨ ਨਾਭੀ ਤੱਕ ਪਹੁੰਚਦੀ ਹੈ 나ਫ ਪੂਰੀ ਖੁੱਲ ਜਾਂਦੀ ਹੈ ਸਰੀਰ ਜ਼ਿੰਦਾ ਰਹਿੰਦਾ ਹੈ ਵਾਸ਼ਨਾਵਾਂ ਦੀ ਮੌਤ ਹੋ ਜਾਂਦੀ ਹੈ ਕਾਮਨਾਵਾਂ ਦੀ ਮੌਤ ਤੇ ਅੱਜ ਦੀ ਕਥਾ ਦੇ ਵਿੱਚ ਵੀਰ ਜੀ ਆਪਾਂ ਦੇਖਿਆ ਕਿ ਸੰਤ ਸਿੰਘ ਮਸਕੀਨ ਜੀ ਹਣੀ ਦੱਸਦੇ ਪਏ ਆ ਕਿ ਜਦੋਂ ਇੱਕ ਫਕੀਰ ਜਾਂ ਕੋਈ ਵੀ ਇਨਸਾਨ ਹੈ ਨਾ ਹਾਂਜੀ ਉਹ ਅੱਲਾ ਪਾਗ ਦੀ ਜ਼ਾਤ ਨਾਲ ਮਨੋ ਜੁੜ ਜਾਂਦਾ ਨਾ ਤੇ ਦਿਲ ਦੇ ਨਾਲ ਜ਼ਿਕਰ ਕਰਦਾ ਰੱਬ ਸੋਹਣੇ ਦਾ ਤੇ ਫਿਰ ਉਹਦੀ ਜ਼ਿੰਦਗੀ ਬਦਲ ਜਾਂਦੀ ਟੋਟਲੀ ਬਦਲ ਜਾਂਦੀ ਹੈ ਉਹਨੇ ਨਾ ਫਿਰ ਇਹ ਦੁਨੀਆ ਨਾਲੋਂ ਦਾ ਤਲਕ ਹੋਲੀ-ਵਲੀ ਮੁਕਣ ਲੱ ਪੈਂਦਾ ਕਿਉਂਕਿ ਉਹਦੀ ਅੱਖਾਂ ਖੁੱਲ ਜਾਂਦੀਆਂ ਵੀਰ ਜੀ ਉਹਨੂੰ ਪਤਾ ਲੱਗ ਜਾਂਦਾ ਕਿ ਦੁਨੀਆ ਜਿਹੜੀ ਹੈ ਨਾ ਇਹ ਸਿਰਫ ਇੱਕ ਮੁਸਾਫਰਖਾਨਾ ਵੈ ਇੱਥੇ ਥੋੜੀ ਦੇਰ ਲਈ ਹੀ ਜ਼ਿੰਦਗੀ گزارਣ ਆਏ ਪੱਕੀ ਸਾਡੀ ਜਗ੍ਹਾ ਨਹੀਂ ਹੈ ਤੇ ਸਾਨੂੰ ਚਾਹੀਦਾ ਫਿਰ ਇਸ ਦੁਨੀਆ ਨੂੰ ਛੱਡ ਕੇ ਅਗਲੇ ਜਹਾਨ ਦੀ ਤਿਆਰੀ ਕਰੀਏ ਤੇ ਫਿਰ ਉਹ ਵਾਕਈ ਇੰਜ ਹੀ ਕਰਦਾ ਜਿਹੜਾ ਸੱਚੇ ਮਨ ਨਾਲ ਰੱਬ ਸੋਣੇ ਨਾਲ ਜੁੜ ਜਾਂਦਾ ਨਾ ਉਹ ਫਿਰ ਇੰਜ ਹੀ ਕਰਦਾ ਹੈ ਕਿ ਉਹ ਹਰ ਵੇਲੇ ਰੱਬ ਸੋਣੇ ਦੀ ਯਾਦ ਚੀ مشغول ਰਹਿੰਦਾ ਵੈ ਰੱਬ ਸੋਹਣੇ ਦਾ ਜ਼ਿਕਰ ਕਰਦਾ ਰਹਿੰਦਾ ਤੇ ਫਿਰ ਉਹਦੀ ਜ਼ਿੰਦਗੀ ਚ ਐਸੀਆਂ ਤਬਦੀਲੀਆਂ ਹੁੰਦੀਆਂ ਕਿ ਦੇਖਣ ਨੂੰ ਲੋਕ ਉਹਨੂੰ ਕਹਿੰਦੇ ਆ ਕਿ ਯਾਰ ਫਕੀਰ ਸਾਧੂ ਬਣ ਗਿਆ ਸੰਤ ਬਣ ਗਿਆ ਇਹ ਤੇ ਮਲੰਗੇਗਾ ਲੇਕਿਨ ਲੋਕਾਂ ਨੂੰ ਨਹੀਂ ਪਤਾ ਕਿ ਉਹਨੇ ਅਸਲ ਚ ਜਿਹੜੀ ਸਹੀ ਮੰਜ਼ਲ ਹੈ ਨਾ ਉਹ ਪਾ ਲਈ ਹੈ ਬਿਲਕੁਲ ਉਹਦੀਆਂ ਅੱਖਾਂ ਖੁੱਲ ਗਈਆਂ ਉਹਨੂੰ ਪਤਾ ਲੱਗ ਗਿਆ ਕਿ ਹਕੀਕਤ ਕੀ ਹੈ ਅਸੀਂ ਦੁਨੀਆਦਾਰੀ ਦੇ ਵਿੱਚ ਜਿਹੜੇ ਦੁਨੀਆਦਾਰ ਵਾਲੇ ਲੋਕ ਹਨ ਐਸੇ ਗਾਫਲ ਹੋਏ ਐ ਅਸੀਂ ਉਹਨੂੰ ਕਹਨੇ ਆ ਤੇ ਬੇਪਾਸ ਫਕੀਰ ਬਣ ਗਿਆ ਸਾਧੂ ਬਣ ਗਿਆ ਇਹ ਮਲੰਗ ਹੈ ਇਹਨੂੰ ਕੀ ਹੈ ਦੁਨੀਆ ਨਾਲ ਲੱਗੇ ਲੇਕਿਨ ਹਕੀਕਤ ਚ ਉਹ ਇਸ ਦੁਨੀਆ ਨੂੰ ਛੱਡ ਕੇ ਅਗਲੀ ਦੁਨੀਆ ਨੂੰ ਨੇ ਇੰਤਖਾਬ ਕਰ ਲਿਆ ਹੁੰਦਾ ਵਾ ਬਿਲਕੁਲ ਵੀਰ ਜੀ ਤੁਸੀਂ ਦੇਖਿਆ ਹੋਣਾ ਜਿਹੜੇ ਸੂਫੀਆ ਕਲਾਮ ਤੇ ਜਿਹੜੇ ਬਜ਼ੁਰਗ ਨੇ ਤੇ ਜਿਹੜੇ ਕਹ ਲੋਗੇ ਅੱਲਾਹ ਦੇ ਲੇਕ ਬੰਦੇ ਨੇ ਵੀਰ ਜੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਹ ਹੀ ਤੇ ਖੂਬੀ ਹੈ ਕਿ ਉਹ ਹਰ ਟਾਈਮ ਰੱਬ ਸੋਣੇ ਦਾ ਵਿਰਦ ਕਰਦੇ ਰਹਿੰਦੇ ਆ ਉਹਨਾਂ ਦੀ ਯਾਦ ਕਰਦੇ ਰਹਿੰਦੇ ਆ ਉਹ ਦੁਨੀਆਦਾਰੀ ਨੂੰ ਵੀਰ ਜੀ ਤਰ ਕਰ ਦਿੰਦੇ ਆ ਜਿਸ ਲਈ ਇੱਕ ਇਨਸਾਨ ਵੀਰ ਜੀ ਦੋ ਕਸ਼ਤੀਆਂ ਦੇ ਵਿੱਚ ਸਵਾਰ ਹੁੰਦਾ ਨਾ ਵੀਰ ਜੀ ਕਦੀ ਕਾਮਯਾਬ ਨਹੀਂ ਹੁੰਦਾ ਦੋ ਕਸ਼ਤੀਆਂ ਦੀ ਇਸ ਤਰ੍ਹਾਂ ਵੀਰ ਜੀ ਮਿਸਾਲ ਦਿੱਤੀ ਹੈ ਕਿ ਦੇਖੋ ਨਾ ਜਿਵੇਂ ਅਸੀਂ ਕਹਿੰਨੇ ਆ ਕਿ ਅਸੀਂ ਰੱਬ ਸੋਣੇ ਨੂੰ ਵੀ ਯਾਦ ਕਰਨੇ ਆ ਲੇਕਿਨ ਅਸੀਂ ਵੀਰ ਜੀ ਦੁਨੀਆਦਾਰੀ ਦੇ ਵਿੱਚ ਇੰਨੇ ਗਾਫਲ ਹੋ ਜਾਂਨੇ ਆ ਕਿ ਸਾਨੂੰ ਕੋਈ ਪਤਾ ਨਹੀਂ ਹੁੰਦਾ ਕਿ ਇਹਦੇ ਵਿੱਚ ਰੱਬ ਸੋਣੇ ਦੀ ਨਰਾਜ਼ਗੀ ਹੋਉਂਦੀ ਹੈ ਜਾਂ ਰੱਬ ਸੋਣਾ ਰਾਜ਼ੀ ਹੁੰਦਾ ਹੈ ਕੰਮ ਤੋਂ ਕਿ ਦੁਨੀਆਦਾਰੀ ਦੇ ਵਿੱਚ ਵੀ ਆਪਾਂ ਨਾ ਅੱਲਾਹ ਦੀਆਂ ਹੱਦਾਂ ਨੂੰ ਪਾਰ ਕਰ ਹੀ ਜਾਂਨੇ ਆ ਉਹ ਜਿਹੜੇ ਕੰਮਾਂ ਤੋਂ ਮਨਾ ਕੀਤਾ ਅੱਲਾਹ ਨੇ ਉਹ ਵੀ ਕਰੀ ਜਾਂਦੇ ਨਾਲ ਨਾਲ ਕਿ ਇਹ ਕੰਮ ਕਰਿਆ ਕੀ ਦੇਖੋ ਇਹ ਕੰਮ ਕਰਿਆ ਕਿ ਰੱਬ ਸੋਣਾ ਰਾਜ਼ੀ ਹੋਏਗਾ ਜਾਂ ਨਾਰਾਜ਼ ਹੋਏਗਾ ਸਿਰਫ ਇਹ ਤੇ ਨਹੀਂ ਨਾ ਕਿ ਜਨਾਬ ਕਿ ਅਸੀਂ ਇਹ ਬਾਜ਼ ਕਰੀ ਜਾਈਏ ਤੇ ਹੋਰ ਕੋਈ ਦੂਸਰੇ ਪੁੱਠੇ ਸਿੱਧੇ ਕੰਮ ਕਰੀ ਜਾਈਏ ਤੇ ਜਨਾਬ ਰੱਬ ਸੋਣਾ ਰਾਜ਼ੀ ਹੋ ਜਾਏਗਾ ਨਹੀਂ ਰੱਬ ਸੋਣੇ ਨੂੰ ਵੀਰ ਜੀ ਰਾਜ਼ੀ ਕਰਨ ਦਾ ਇਹ ਤਰੀਕਾ ਹੈ ਕਿ ਤੁਸੀਂ ਅੱਲਾਹ ਸੋਣੇ ਦਾ ਜ਼ਿਕਰ ਵੀ ਕਰੋ ਫਿਰ ਉਹਦੇ ਦਿੱਤੇ ਹੋਏ ਹੁਕਾਮਾਤ ਨੇ ਵੀਰ ਜੀ ਦੇਖੋ ਉਹਨਾਂ ਦੇ ਉੱਤੇ ਅਮਲ ਕਰੋ ਫੇਰ ਹੀ ਤੁਸੀਂ ਅੱਲਾ ਦੇ ਨੇਕ ਬੰਦੇ ਬੰਦੇ ਹੋ ਫੇਰ ਹੀ ਤੁਹਾਡੇ ਤੇ ਰੱਬ ਸੋਣਾ ਦਾ ਕਰਮ ਹੁੰਦਾ ਤੇ ਫੇਰ ਹੀ ਵੀਰ ਜੀ ਤੁਹਾਡੇ ਕਾਮਯਾਬੀ ਆ ਕਹ ਲੋ ਦੁਨੀਆ ਤੇ ਵੀ ਤੇ ਆਖਰਤ ਤੇ ਵੀ ਬਿਲਕੁਲ ਵੀਰ ਜੀ ਜਦੋਂ ਤੁਸੀਂ ਅੱਲਾ ਪਾਕ ਦੀ ਜ਼ਾਤ ਵਾਸਤੇ ਜ਼ਿੰਦਗੀ گزارਣਾ ਸ਼ੁਰੂ ਕਰ ਦਿੰਦੇ ਹੋ ਨਾ ਤੇ ਫੇਰ ਰੱਬ ਸੋਣਾ ਇਸ ਦੁਨੀਆ 'ਚ ਵੀ ਤੁਹਾਨੂੰ ਕਾਮਯਾਬ ਕਰਦਾ ਤੇ ਅਗਲੇ ਜਹਾਨ 'ਚ ਵੀ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਜਿਹੜੇ ਅੱਲਾ ਦੇ ਨੇਕ ਬੰਦੇ ਹੁੰਦੇ ਆ ਹਾਂ ਜੀ ਉਹਨਾਂ ਨੂੰ ਦੇਖ ਲਓ ਕਿਸ ਤਰ੍ਹਾਂ ਦੁਨੀਆ ਉਹਨਾਂ ਦੇ ਜਾਣ ਤੋਂ ਬਾਅਦ ਵੀ ਨਾ ਉਹਨਾਂ ਨੂੰ ਅੱਛੇ ਲਫ਼ਜ਼ਾਂ ਨਾਲ ਯਾਦ ਕਰਦੀ ਹੈ ਤੇ ਉਹਨਾਂ ਦੇ ਦਰਬਾਰਾਂ ਤੇ ਜਾ ਕੇ ਉਹਨਾਂ ਵਾਸਤੇ ਦਰੂਦ ਸਲਾਮ ਭੇਜਦੀ ਹੈ ਕਿ ਉਹਨਾਂ ਨੂੰ ਦੇਖ ਲੋ ਅੱਲਾਹ ਪਾਏ ਇਜ਼ਾਤ ਇਸ ਦੁਨੀਆ ਉੱਤੇ ਵੀ ਆਲਾ ਮਕਾਮ ਦਿੰਦੀ ਹੈ ਤੇ ਆਖਰਤ 'ਚ ਵੀ ਬਿਲਕੁਲ ਵੀ ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਜ਼ਿੰਦਗੀ ਹਮੇਸ਼ਾ ਐਂਜੀ ਗੁਜ਼ਾਰੀਏ ਜਿਸ ਤਰ੍ਹਾਂ ਅੱਲਾਹ ਦੇ ਨੇਕ ਬੰਦੇ ਨੇ ਸਾਨੂੰ ਗੁਜ਼ਾਰ ਕੇ ਦੱਸੀ ਹੈ ਕਿ ਦੂਸਰਿਆਂ ਦਾ ਭਲਾ ਕਰੀਏ ਦੂਸਰਿਆਂ ਨਾਲ ਵਾਸਤੇ ਜਿੰਨਾ ਕਿ ਚੰਗਾ ਕਰ ਸਕਨੇ ਕਰੀਏ ਅੱਲਾ ਪਾਕ ਜਾਨ ਜਿੰਨੀ ਸਾਨੂੰ ਹਿੰਮਤ ਦਿੱਤੀ ਹੈ ਨਾ ਉਹਨਾਂ ਦੂਸਰਿਆਂ ਵਾਸਤੇ ਕਰੀਏ ਤੇ ਬਾਕੀ ਹਰ ਵੇਲੇ ਅੱਲਾ ਦੀ ਜ਼ਾਤ ਅੱਲਾ ਪਾਕ ਦੀ ਜ਼ਾਤ ਦੇ ਵਿੱਚ ਯਾਦ ਦੇ ਵਿੱਚ ਹਰ ਟਾਈਮ ਆਪਣਾ ਵਕਤ ਗੁਜ਼ਾਰੀਏ ਤਾਂ ਕਿ ਇਹ ਬੁਰਾਈਆਂ ਤੋਂ ਬਚ ਸਕੀਏ ਬਿਲਕੁਲ ਵੀ ਬਾਕੀ ਵੀਰੋ ਤੁਹਾਨੂੰ ਕਹਾ ਕਿਸ ਤਰ੍ਹਾਂ ਦੀ ਲਗੀ ਕਮੈਂਟਸ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਨਕੋ ਢੇਰ ਸਰਾ ਖਿਆਲ ਰੱਬ